ਅਪ੍ਰੈਲ ਔਰ ਇੱਕ ਮਈ ਦਾ। ਹਾਂ, ਇਹਦੇ ਨਾਲ ਹੀ ਮੈਂ ਬੇਨਤੀ ਕਰਦੇ ਹਾਂ ਕਿ ਅਗਲਾ ਸੁਦੀ ਦਸਵੀਂ ਦਾ ਦਿਹਾੜਾ ਸੱਤ ਤਰੀਕ ਦਾ ਔਰ ਉਹ ਵਿੱਚ ਹੀ ਆ ਜਾਣਾ ਬਰਸੀ ਸਮਾਗਮ ਦੇ ਵਿੱਚ, ਪਹਿਲਾ ਦਿਨ ਹੋਵੇਗਾ। ਤਾਂ ਇਹਦੇ ਸੰਬੰਧ ਦੇ ਵਿੱਚ ਇੱਕ ਮੀਟਿੰਗ ਵੀ ਰੱਖੀ ਜਾਣੀ ਹੈ। ਹੁਣ ਕੋਈ ਕੰਮ ਦੇ ਦਿਨ ਨੇ, ਆਪ ਜੀ ਨੂੰ ਜੋ ਸੰਤ ਖਾਲਸਾ ਦਲ ਦੇ ਜਥੇਦਾਰ ਸਾਹਿਬਾਨ ਪ੍ਰਬੰਧਕ ਨੇ, ਉਹਨਾਂ ਨੂੰ ਜ਼ਰੂਰ ਇਹ ਸੁਨੇਹਾ ਜੋ ਮਹਾਂਪੁਰਖ ਤਰੀਕ ਉਲੀਕਣਗੇ ਜਥੇਦਾਰ ਸਾਹਿਬਾਨਾਂ ਦੀ ਮੀਟਿੰਗ ਦਾ, ਇਸੇ ਸਥਾਨ ਤੇ ਹੋਵੇਗੀ। ਅੱਗੇ ਬਰਸੀ ਸਮਾਗਮ ਨੂੰ ਮੁੱਖ ਰੱਖਦੇ ਹਾਂ, ਤਾਂ ਉਹ ਆਪ ਨੂੰ ਉਸ ਤਰ੍ਹਾਂ ਦਾ ਮੈਸੇਜ ਲੱਗ ਜਾਵੇਗਾ। ਔਰ ਕਿਉਂਕਿ ਸੱਤ ਮਈ ਦੀ ਸੁਦੀ ਦਸਵੀਂ ਦਾ ਦਿਹਾੜਾ ਵੀ ਹੈ ਔਰ ਬਰਸੀ ਸਮਾਗਮ ਦਾ ਪਹਿਲਾ ਦਿਨ ਵੀ ਹੈ, ਇਹ ਇਹਦੇ ਵਾਸਤੇ ਕੋਈ ਸ਼ੁਭ ਵਿਚਾਰਾਂ ਜਾਂ ਹੋਰ ਬੜੇ ਪ੍ਰਬੰਧ ਕਰਨੇ ਨੇ। ਹੁਣ ਕੋਈ ਪ੍ਰਬੰਧ ਦਾ ਵੀ ਸੰਗਤ ਦਾ ਕੋਈ ਅੰਤ ਨਹੀਂ, ਸੰਗਤ ਦੀ ਕਿਤਨੀ ਬੇਅੰਤ ਆਈ ਹੈ, ਕਿਤਨੀ ਕੁ ਲੰਗਰ ਦੇ ਵਿੱਚ ਲੰਗਰ ਸਾਹਿਬ 'ਚ ਵਸਤੂ ਲੱਗਦੀ ਹੈ, ਕਿਤਨੇ ਕੁ ਬਣਾਉਣ ਵਾਲੇ ਨੇ, ਕਿਤਨੇ ਕੁ ਵਰਤਾਉਣ ਵਾਲੇ ਨੇ, ਕਿਤਨੇ ਕੁ ਸੰਭਾਲਣ ਵਾਲੇ ਨੇ ਔਰ ਕਿਤਨੇ ਕੁ ਇਸ ਲੰਗਰ ਸਾਹਿਬ ਨੂੰ ਛਕਣ ਵਾਲੇ ਨੇ। ਸੋ ਇਹ ਗਿਣਤੀ ਮਿਣਤੀ ਤੋਂ ਬਾਹਰ ਦੀ ਗੱਲ ਹੈ। ਸੋ ਹੁਣ ਸਾਡੇ ਗਿਆਨੀ ਭਜਨ ਸਿੰਘ ਜੀ ਜੋ ਸੀਨੀਅਰ ਜਨਰਲ ਸਕੱਤਰ ਸਾਹਿਬ ਸੰਤ ਖਾਲਸਾ ਦਲ, ਉਹ ਕੁਝ ਬੇਨਤੀ ਕਰਨਗੇ ਔਰ ਨਾਲ ਲੱਗਵੇਂ ਹੀ ਸਮਾਂ ਸਾਡੇ ਗੁਰਪ੍ਰੀਤ ਸਿੰਘ ਜੀ ਜੱਸਾ ਜੀ ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਏ ਨੇ, ਸਤਿਕਾਰਯੋਗ ਔਰ ਮੈਂਬਰ ਸਾਹਿਬਾਨ ਹਨ, ਉਹਨਾਂ ਦਾ ਨਾਲ ਲੱਗਵਾਂ ਸਮਾਂ ਹੋਊਗਾ। ਕੁਛ ਹੀ ਸਮਾਂ ਪਹਿਲਾਂ ਆਪਾਂ ਮਹਾਰਾਜ ਜੀ ਤੋਂ ਵੀ ਸਰਵਣ ਕਰ ਚੁੱਕੇ ਹਾਂ ਕਿ ਸਾਰਾ ਪੰਦਰਾਂ ਵੀਹ ਮਿੰਟ ਦਾ ਸਮਾਂ ਆਪ ਨੇ ਬਹੁਤ ਪਿਆਰ ਦਾ ਸਬੂਤ ਦਿੱਤਾ, ਬੜੀ ਇਕਾਗਰਤਾ ਪਿਆਰ ਦੇ ਨਾਲ ਆਪ ਨੇ ਹਾਜ਼ਰੀਆਂ ਭਰੀਆਂ ਨੇ ਔਰ ਗੁਰੂਆਂ ਮਹਾਂਪੁਰਖਾਂ ਦੇ ਆਸ਼ੀਰਵਾਦ ਸਾਨੂੰ ਪ੍ਰਾਪਤ ਹੋਈ ਹੈ। ਸੋ ਆਪ ਨੇ ਪੰਦਰਾਂ ਵੀਹ ਮਿੰਟ ਦਾ ਹੋਰ ਸਮਾਂ ਹੋਵੇਗਾ, ਉਸ ਤੋਂ ਪਹਿਲਾਂ ਅੰਦਰ ਅੰਦਰ ਆ ਸਾਰਾ ਜੋ ਹੋਰ ਇੱਥੋਂ ਦੀ ਸਟੇਜ ਦੀ ਕਾਰਵਾਈ ਹੈ ਉਹ ਸੰਪੂਰਨਤਾ ਹੀ ਉਸ ਦੀ ਹੋ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਪਿਛਲੇ ਪਰਸੋਂ ਤੋਂ ਲੈ ਕਰਕੇ ਜੋ ਆਨੰਦ ਮਾਣਿਆ, ਕਹਿਬੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਵਾਨ। ਇੱਕ ਇੱਕ ਸ਼ਬਦ ਜਿਹੜੀਆਂ ਸੰਸਥਾਵਾਂ ਸਾਰਿਆਂ ਦਾ ਯੂਨੀਵਰਸਿਟੀਆਂ ਤੱਕ ਉਹਨਾਂ ਦਾ ਸਤਿਕਾਰ ਕਰ ਚੁੱਕੇ ਆ। ਇਸ ਵਕਤ ਗੁੱਜਰ ਧਰਮਸ਼ਾਲਾ ਕੁਰੂਕਸ਼ੇਤਰ ਦੀ ਪੂਰੀ ਮੈਨੇਜਮੈਂਟ ਆਈ ਹੋਈ ਹੈ, ਉਹਨਾਂ ਨੂੰ ਮੈਂ ਬੇਨਤੀ ਕਰਦਾ ਉਹ ਸਤਿਕਾਰ ਜ਼ਰੂਰ ਲੈ ਕੇ ਜਾਣ। ਕਪਾਲ ਮੋਚਨ ਤੋਂ ਵੀ ਸਾਰੀ ਕਮੇਟੀ ਆਈ ਹੋਈ ਹੈ, ਕਿਉਂਕਿ ਉੱਥੇ ਵੀ ਸਰਵ ਧਰਮ ਪੀਠ ਕੁਰੂਕਸ਼ੇਤਰ ਕਿੰਨੇ ਪੰਜ ਸਥਾਨ ਨੇ, ਰਾਧਾ ਕ੍ਰਿਸ਼ਨ ਮੰਦਰ, ਉਹ ਸਾਰਿਆਂ ਦੀ ਇਹ ਹੈ ਕਿ ਸੇਵਾ ਵਿੱਚ ਔਰ ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਜੀਆਂ ਦਾ ਭੰਡਾਰਾ ਚੱਲਦਾ, ਉੱਥੇ ਕੋਈ ਅੰਤ ਨਹੀਂ ਹੈ। ਉਹ ਉਸ ਸਮੇਂ ਦੀ ਸਭ ਨੂੰ ਇਹ ਯਾਦ ਹੈ। ਮੈਂ ਬੇਨਤੀ ਕਰਾਂਗਾ ਦੋਨਾਂ ਮੈਨੇਜਮੈਂਟਾਂ ਨੂੰ ਉਹ ਸਟੇਜ 'ਤੇ ਆ ਕਰਕੇ ਆਪਣੇ ਸਰੋਪਾ ਲੈ ਲੈਣ। ਇਸ ਵਕਤ ਗੁਰਪ੍ਰੀਤ ਸਿੰਘ ਜੱਸਾ, ਮੈਂਬਰ ਦਿੱਲੀ ਸਿੱਖ ਗੁਰਦੁਆਰਾ ਕਮੇਟੀ, ਉਹਨਾਂ ਨੂੰ ਦੋ ਚਾਰ ਬੇਨਤੀਆਂ ਉਹਨਾਂ ਨੇ ਕਰਨੀਆਂ ਨੇ।